ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਪਰਮਾਤਮਾ ਅੱਗੇ ਅਰਦਾਸ ਕਰਦਾ ਕਿ ਤੁਸੀਂ ਸਾਰੇ ਚੜ੍ਹਦੀ ਕਲਾ ਚ ਰਹੋ ਜੀ। ਮਹਾਰਾਜ ਤੁਹਾਨੂੰ ਦਿਨ ਦੁੱਗਣੀ ਤੇ ਰਾਤ ਚੌਗੁਣੀ ਤਰੱਕੀ ਬਖਸ਼ੇ ਤੇ ਸਭ ਨੂੰ ਦੇਹ ਅਰੋਗਤਾ ਬਖਸ਼ੇ ਜੀ। ਸਾਰੇ ਮਾਣੋ ਜੀ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਆਨੰਦ। ਸੋ ਸ਼ਹੀਦੀ ਦਿਨ ਚੱਲ ਰਹੇ ਜੀ। ਮਹਾਰਾਜ ਦੀ ਅਪਾਰ ਕਿਰਪਾ ਹੋ ਗਈ ਜੀ ਮੇਰੇ ਤੇ ਵੀ ਮੇਰਾ ਜਿਹੜਾ ਬੈਲੈਂਸ ਆ, ਮੈਂ ਜੇ ਜੱਕ 'ਚ ਸਾਹਿਬਜ਼ਾਦਿਆਂ ਨੂੰ ਧਿਆ ਕੇ, ਮਹਾਰਾਜ ਨੂੰ ਧਿਆ ਕੇ ਚੱਲਿਆ ਵੀ ਤੁਸੀਂ ਉਹ ਸਾਹੀ ਰਹਿਣਾ, ਵੀ ਸੇਵਾ ਕਰਨ ਦਾ ਭਾਈ ਮੌਕਾ ਜੇ ਮਿਲਿਆ ਤਾਂ ਉਹਨੂੰ ਖੁੰਝਣਾ ਨਹੀਂ ਚਾਹੀਦਾ, ਜਾਣਾ ਚਾਹੀਦਾ। ਤੇ ਮੈਂ ਹੁਣ ਚੱਕ ਲਈ ਜੀ ਆਪਣਾ ਬੋਰੀ ਬਿਸਤਰਾ, ਕੰਬਲ ਤੇ ਨਾਲੇ ਇੱਧਰਲੀ ਸਾਈਡ ਆ ਬੈਗ ਲਟਕਦਾ ਜੀ, ਆ ਬੈਗ ਦੇ ਵਿੱਚ ਆਪਣਾ ਪਾ ਲਿਆ ਸਮਾਨ ਤੇ ਚੱਲੇ ਜੀ ਸ਼੍ਰੀ ਫਤਿਹਗੜ੍ਹ ਸਾਹਿਬ ਨੂੰ। ਉੱਥੇ ਅੱਜ ਹੈਗਾ ਜੀ ਪਹਿਲਾ ਦੀਵਾਨ ਤੇ ਮੇਰੇ ਪਿੰਡ ਦੇ ਨੌਜਵਾਨ ਉੱਥੇ ਪਹੁੰਚੇ ਹੋਏ ਜੀ। ਕੱਲ੍ਹ ਨੂੰ ਮਤਲਬ ਜਦ ਤੱਕ ਵੀਡੀਓ ਛੱਡ ਹੋਣੀ, ਪਤਾ ਨਹੀਂ ਇੱਕ ਉੱਦਣ ਲੰਗਰ ਚੱਲਦਾ ਹੋਵੇ ਸਾਡੇ ਜਿਹੜੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ, ਸਾਡੇ ਪਿੰਡ ਦੇ ਸਹਿਯੋਗ ਤੇ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ। ਤੇ ਹੁਣ ਬਾਹਰ ਨੂੰ ਚੱਲਦਾ ਉੱਧਰ ਬਾਹਰ ਵੀ ਉਹਨਾਂ ਨੂੰ ਤਾਂ ਮੈਂ ਦੱਸਿਆ ਹੀ ਨਹੀਂ ਹੈਗਾ ਵੀ ਮੈਂ ਚੱਲਿਆ। ਮੈਂ ਇੱਧਰ ਆਪਣਾ ਰੈਡੀ ਹੋ ਕੇ ਕੰਬਲ ਕੁੰਬਲ ਜੇ ਚੱਕ ਲਏ ਤੇ ਬੈਗ ਦੇ ਵਿੱਚ ਕੱਪੜੇ ਲਏ ਪਾ ਤੇ ਹੁਣ ਤੁਹਾਨੂੰ ਮਿਲਾਉਂਦਾ ਉਹਨਾਂ ਨਾਲ ਚੱਲ ਕੇ ਬਾਹਰ। ਮਿਲੋ ਜੀ ਇੱਧਰ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਕੰਬਲ ਵੀ ਚੱਕ ਲਿਆ।
ਆ ਤੁਸੀਂ ਕੰਬਲ ਵੀ ਹੋ ਵੀ ਗਏ ਤਿਆਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਲੇ ਹੱਦ ਈ ਕਰਤੀ ਤੈਂ ਤਾਂ, ਆ ਕੰਬਲ ਬੰਬਲ ਵੀ ਲਿਆਇਆ, ਬੈਗ ਵੀ ਪਾ ਲਿਆ।
ਸਾਡਾ ਕਰਨ ਵੀ ਤਿਆਰ ਆ।
ਤੈਂ ਤਾਂ ਇੱਕੋ ਮਿੰਟ
ਕਰਨ ਵੀ ਤਿਆਰ ਆ। ਕਰਨ, ਮੈਂ ਪਹਿਲਾਂ ਜਾਣਾ ਕਿੱਥੇ ਨੂੰ, ਤੁਹਾਨੂੰ ਇਹੀ ਨਹੀਂ ਪਤਾ ਮੈਨੂੰ ਲੱਗਦਾ ਜੀ।
ਮੈਨੂੰ ਪਤਾ, ਫਤਿਹਗੜ੍ਹ ਸਾਹਿਬ ਨੂੰ ਜਾਣਾ ਲੰਗਰ ਲੈ ਕੇ।
ਇਹਨੂੰ ਪਤਾ ਕਿਆ ਹੋਇਆ? ਇਹਨੂੰ ਕਾਲਾ ਮਿਲਿਆ।
ਕਾਲਾ ਚਾਚਾ ਮਿਲ ਗਿਆ ਤਾਂ ਮੈਨੂੰ।
ਹਾਂ।
ਤੂੰ ਤਿਆਰ ਹੋ ਜਾ।
ਮੈਂ ਕਿਹਾ ਇਸ ਵਾਰ ਲੰਗਰ ਨਹੀਂ ਲੈ ਕੇ ਜਾਣਾ ਚਾਚੂ? ਕਹਿੰਦਾ ਜਾਣਾ, ਕੱਲ ਜਾਣਾ ਹੈ।
ਕੱਲ ਜਾਣਾ?
ਹਾਂ, ਕੱਲ
ਕੱਲ ਨੂੰ ਲੰਗਰ ਲਾਉਣਾ। ਬੁਲਾ ਪਹਿਲਾਂ ਸਤਿ ਸ੍ਰੀ ਅਕਾਲ, ਬੁਲਾ ਸਤਿ ਸ੍ਰੀ ਅਕਾਲ। ਵਾਹਿਗੁਰੂ ਜੀ ਕਾ ਖਾਲਸਾ ਬੋਲ ਤਾਂ, ਪਰ ਤਾਂ ਲੈ ਕੇ ਜਾਊਂਗਾ, ਪਹਿਲਾਂ ਫਤਿਹ ਬੁਲਾ। ਵਾਹਿਗੁਰੂ ਜੀ ਕਾ ਖਾਲਸਾ।
ਚਲੋ।
ਹਾਂ।
ਚੱਲ।
ਚੱਲ ਕਿਆ, ਇਹ ਵੀ ਚੱਲੇ।
ਕੋਈ ਨਾ, ਲੈ ਜਾ। ਆਈ ਵਾਰ ਰਹਿ ਜਾਂਦਾ ਵਿੱਕੀ ਦਾ ਵੀ ਤਾਂ ਜਾਣਾ ਜ਼ਰੂਰੀ ਹੈ।
ਬਸ ਆ ਦੇਖਿਆ ਕਿਆ ਹੁਣ ਕਿਆ ਹੈ ਇਹਦੇ ਹੱਥ 'ਚ?
ਇਹ ਬੁਲਬੁਲ।
ਇਹਨੂੰ ਦੇਖ ਕੇ ਰੀਤ ਨੇ ਆਹ ਕੁਛ ਕਰਨਾ।
ਮੈਂ ਤਾਂ ਇਹਨੂੰ ਦੇ ਕੇ ਜਾਣਾ।
ਕਰਨ।
ਬਾ ਇਹਨੇ ਕੱਪੜੇ ਲਬੇੜਨੇ, ਆਪ ਵੀ ਲਿਬੜਨਾ।
ਕਰਨ, ਦੇਖ।
ਦੇ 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 ਦੇ।
ਵਿੱਕੀ ਦੇ ਵੀ ਨਹੀਂ ਇੰਨਾ ਪਤਾ ਤਾਂ ਹੈਗਾ। ਇਹ ਕਾਲੇ ਨੇ ਇੱਕ ਵਾਰ ਕਿਹਾ, ਮੈਂ ਕਿਹਾ ਚੱਲ ਕੋਈ ਨਾ, ਤੂੰ ਵੀ ਚਲੇ ਜਾ, ਵੀ ਜੇ ਇੱਕ ਮਾੜਾ ਜਿਹਾ ਸਪੋਰਟ ਕਰਦਾ ਫਿਰ ਮਾੜਾ ਜਿਹਾ ਹੋ ਹੀ ਜਾਂਦਾ ਵੀ ਜਾ ਜਾ ਜਾ, ਕੋਈ ਨਾ। ਨਾਲੇ ਹੁਣ ਤੈਨੂੰ ਪਤਾ ਬੜਾ ਹੋ ਗਿਆ ਉਹ, ਸਮਝ ਵਾਲਾ, ਇਹੋ ਜਿਹੀ ਕੋਈ ਚੱਕਰ ਨਹੀਂ ਹੈਗਾ। ਫੋਨ ਨੰਬਰ ਉਹਦੇ ਯਾਦ ਆ ਸਾਰੇ, ਨਾਲੇ ਗੁਰੂ ਘਰ ਵਿੱਚ ਸੇਵਾ ਕਰੂਗਾ।
ਅੱਗੇ ਨਿਆਣਾ ਤੇ ਅਸੀਂ ਮੰਨਦੇ ਤੇ।
ਪਹਿਲਾਂ ਛੋਟਾ।
ਹੁਣ ਤੁਸੀਂ ਇਹਨੂੰ ਲੈ ਜਿਓ, ਸਾਡਾ ਵੀ ਇਹਨੂੰ ਦਿਲ ਦੇਖ ਕੇ ਉਦਾਸ ਜਿਹਾ ਹੋ ਜਾਂਦਾ।
ਪਤਾ ਨਹੀਂ ਪਰਮਾਤਮਾ ਹੀ ਸ਼ਾਇਦ ਕਾਲੇ ਦੇ ਮਨ ਵਿੱਚ ਵਸਿਆ ਹੈ। ਮੈਨੂੰ ਸਵੇਰੇ ਹੀ ਕਹਿੰਦਾ ਤਾ, ਕਹਿੰਦਾ ਮੰਮੀ ਮੈਨੂੰ ਰੋਂਦੇ ਵੇ ਨੂੰ ਇਹ ਛੱਡ ਜਾਂਦੇ ਆ।
ਹਾਂ, ਬਹਿ ਜਾ, ਆ ਜਾ, ਬਹਿ ਜਾ, ਉਰੇ ਆ ਜਾ।
ਕਰਨ ਬਹਿ।
ਇਹ ਤਾਂ ਅੰਦਰ ਥੱਲੇ ਇਨਰ ਵਗੈਰਾ ਪਾਏ ਹੋਏ ਆ ਨਾ ਕੋਈ ਵੀ ਇਹਦੇ ਉੱਪਰ ਸਵੈਟਰ
ਐਨ ਪੂਰਾ ਬੰਦ ਕਰਤਾ ਬੰਦਾ।
ਤਿੰਨ।
ਅਸੀਂ ਆਹ ਕੋਟ ਵੀ ਇਹਦੇ ਨਾਲ ਦੇਣ ਲੱਗੇ ਵੀ ਠੰਡ ਨਾ ਲੱਗੇ।
ਹਾਂ, ਐਨ ਪੂਰਾ ਫਿੱਟ ਦਾ ਫਿੱਟ।
ਨਲੀਆਂ ਤਾਂ ਤੇ ਹੁਣੇ ਚੋਂਦੀਆਂ ਇੱਥੇ ਹੀ।
ਨਹੀਂ, ਐਨ ਠੀਕ ਹੋ ਜਾਣਾ, ਤੂੰ ਟੈਨਸ਼ਨ ਨਾ ਲੈ। ਜਦ ਜਾ ਕੇ ਇਹਨੇ ਗੁਰੂ ਘਰ ਮੁੰਡੇ ਨੇ ਸੇਵਾ ਕਰਨੀ ਹੈ, ਸੇਵਾ ਕਰਨੀ ਹੈ।
ਰੀਤ ਨਾਲ ਸੇਵਾ ਕਰੀ ਚਾ।
ਹਾਂ।
ਯਾਰ ਹੁਣ ਤੁਸੀਂ ਜਾਓ ਜੇ ਚੁੱਪਚਾਪ, ਇੱਧਰ ਰੀਤ ਨੂੰ ਪਾਓ ਖੇਡ।
ਰੀਤ ਨੇ ਤਾਂ ਖੇਲੀ ਹੋ ਜਾਣਾ।
ਤੁਸੀਂ ਤਾਂ ਕਹਿੰਦੇ ਮੈਂ ਸਵੇਰ ਦੇ, ਤੁਸੀਂ ਕਹਿੰਦੇ ਮੈਂ ਬਿਮਾਰ ਆ, ਮੈਂ ਠੀਕ ਨਹੀਂ, ਠੀਕ ਨਹੀਂ, ਫਿਰ ਹੁਣ ਤੁਸੀਂ ਤਿਆਰ ਵੀ ਹੋ ਗਏ।
ਮੈਂ ਤਾਂ ਹੁਣ ਦੇਖ ਬਾਬਿਆਂ ਮੂਹਰੇ ਬੇਨਤੀ ਕਰਤੀ ਵੀ ਤੁਸੀਂ ਹੋ ਬਾਈ।
ਇਹ ਤਾਂ ਹੈ।
ਮੈਂ ਹੁਣ ਸੇਵਾ ਕਰਨ ਚੱਲ ਤਾਂ ਪਿਆ, ਧਰਤੀ ਹਿਲਾਉਣੀ ਆ, ਮੈਨੂੰ ਗੇਰਨਾ ਹੈ ਜਾਂ ਚੱਕਣਾ ਹੈ ਜਾਂ ਰੱਖਣਾ ਹੈ, ਉਹਨਾਂ ਦੇ ਹੱਥ 'ਚ ਹੈ ਸਾਰਾ ਕੁਛ।
ਉਹ ਉਹਦੇ ਹੱਥ 'ਚ ਹੈ ਹੁਣ।
ਨਿਗਾਹ ਰੱਖੀ ਪੁੱਤ ਡੈਡੀ ਦੀ, ਅੱਛਾ ਡੈਡੀ ਦੇ ਕੋਲੇ ਰਹੀਂ, ਪੁੱਛੀ ਜਾਈ।
ਕਰਨ ਪਤਾ ਨਹੀਂ ਆ ਕਿੱਥੇ ਤੇ ਖੇਲਾ ਲਿਆਉਂਦਾ, ਰੱਬ ਜਾਣੇ ਕਿੱਥੇ ਤੇ। ਮੇਰਾ ਤਾਂ ਹੱਥ ਥੱਕ ਗਿਆ ਯਾਰ, ਪਤਾ ਨਹੀਂ ਕਿਆ ਗੱਲ ਆ ਸਾਲਾ। ਕੰਬਲ ਫੜੋ ਪਹਿਲਾਂ ਤਾਂ। ਆ ਫੜ ਬੈਗ, ਬੈਗ ਦੇ ਵਿੱਚ ਨਾ ਕਰਨ ਦੇ ਕੱਪੜੇ ਵੀ ਠੋਕ ਦੋ ਹੁਣ।
ਹੁਣ ਪਾ ਦਿੰਦੇ ਆ ਕਰਨ ਦੇ ਕੱਪੜੇ ਵੀ।
ਹਾਂ।
ਤੁਸੀਂ ਆਪਣੇ ਆਪ ਪਾ ਲਿਆ ਆਪਣੇ।
ਮੈਂ ਤਾਂ, ਮੈਨੂੰ ਤਾਂ ਮੈਂ ਹੁਣ ਨੱਠਣ ਵਾਲਾ ਕੰਮ ਹੈ ਇੱਥੇ, ਕਿਹੜੇ ਆ ਝੱਟ ਮੰਗਣੀ ਪੱਟ ਪਿਆ। ਜਿਹੜੇ ਹਲਵਾਈ ਆ ਉਹ ਕਹਿੰਦੇ ਜੀ ਮੁੰਡਿਆਂ ਨੇ ਮੇਰੇ ਨਾਲ ਜਾਣਾ ਜੀ।
ਅੱਛਾ।
ਪਹਿਲਾਂ ਕਹਿੰਦੇ ਤੇ 4 ਵਜੇ ਜਾਣਾ, ਹੁਣ 3:30 ਵਜੇ, 3 ਵਜੇ, ਉਹ ਤਾਂ 2 ਵਜੇ ਪਹੁੰਚ ਗਿਆ ਉੱਥੇ। ਮੈਂ ਅੱਜ ਜਵੀ ਬੀਜਣ ਲੱਗਿਆ, ਜੌਂ ਬੀਜਣ ਲੱਗਿਆ ਵਾ ਤਾਂ ਉੱਥੇ।
ਅੱਛਾ ਜੀ, ਅੱਛਾ।
ਉੱਥੇ ਹੀ ਪਹੁੰਚ ਗਿਆ। ਉਹ ਤਾਂ ਕਹਿੰਦਾ ਵੀ ਚੱਲ ਹੁਣ। ਮਾਂ ਵੀ ਦੇਖ, ਹੁਣ ਤਾਂ ਟਰੈਕਟਰ ਖੇਤ 'ਚ ਪਹੁੰਚਿਆ ਵਾ, ਹੁਣ ਨਹੀਂ ਨਿਕਲ ਹੋਣਾ। ਹਜੇ ਤਾਂ ਆਹ ਕੰਮ ਕਰਕੇ ਨਿਕਲ ਹੋਣਾ। ਕਹਿੰਦਾ ਵੀ ਮੁੰਡੇ ਨੇ ਜਿਹਨੇ ਉੱਥੇ ਜਾ ਕੇ ਘਾਣਾ ਰਲਾਉਣਾ, ਜਿਹੜਾ ਕਰੀਮ ਕਰੂਮ ਜੀ ਰਲਦੀ ਹੈ ਨਾ, ਉਹਦੇ ਵਿੱਚ ਬੰਦ ਗੋਭੀ ਵਿੱਚ ਗਾਜਰਾਂ ਦਾ ਕੱਦੂਕਸ ਕਰਿਆ ਹੋਇਆ, ਜੇ ਉਹ ਕਰੀਮ ਰਲਾ ਕੇ ਫਿਰ ਸੈਂਡਵਿਚ ਬਣਨਾ, ਉਹਦੇ ਵਿੱਚ ਭਰ ਹੋਣਾ। ਉਹ ਮੁੰਡਾ ਇੱਥੇ ਫਿਰਦਾ ਜੇ ਆਪਣੇ ਪਿੰਡ, ਉਹਨੇ ਜਾ ਕੇ ਘਾਣਾ ਰਲਾਉਣਾ ਉੱਥੇ।
ਸਹੀ ਗੱਲ ਹੈ।
ਹਾਂ।
ਨਾ ਹੁਣ ਉਹ ਜਦ ਬੀਜਿਆ ਆਇਆ ਹੁਣ ਤੂੰ?
ਹਾਂ ਹਾਂ, ਮੈਂ ਬੀਜਿਆ।
ਬਸ ਕੋਈ ਨਾ ਫਿਰ।
ਮੈਂ ਕੱਖ ਵੀ ਵੱਢ ਕੇ ਸਿੱਟ ਤੇ ਆ। ਕਰਨ ਮੈਨੂੰ ਉਰੇ ਤੇ ਹਾਕਾ ਮਾਰੀ ਜਾਵੇ, ਕਹਿੰਦਾ ਡੈਡੀ ਤੁਹਾਨੂੰ ਡਾਕਟਰ ਨੇ ਮਨਾ ਕਰਿਆ ਵਾ, ਪੈਰਾਂ ਭਾਰ ਨਹੀਂ ਬਹਿਣਾ।
ਮੈਂ ਇਹਨੂੰ ਦੱਸਿਆ ਤਾਂ ਵੀ ਡੈਡੀ ਨੂੰ ਪੈਰਾਂ ਭਰ ਮਨਾ ਕਿਹਾ ਵਾ ਹਰੇਕ ਕੰਮ ਕਰਨ ਨੂੰ।
ਹਾਂ। ਪਰ ਹੁਣ ਮੈਂ ਕਿਆ ਕਰਦਾ ਉੱਥੇ ਪਾਪਾ ਜੀ ਨੂੰ ਥੋੜ੍ਹਾ ਮੈਂ ਕਹਿ ਦਿੰਦਾ ਵੀ ਤੁਸੀਂ ਵੱਢੋ ਕੱਖ।
ਆਹੋ, ਤਾਂ ਚੱਲ ਹੈ।
ਮੈਂ ਜਿਹੜਾ ਕੰਮ ਮੈਂ ਕਰਨ ਵਾਲਾ ਤਾਂ ਹੁਣ ਗੋਹਾ ਬਾਈ ਨੂੰ ਕਹਿ ਕੇ ਚੁਕਾ ਲਿਓ।
ਸਾਨੂੰ ਦੱਸ ਦਿੰਦਾ ਜੇ ਵੀ ਭਾਈ ਕੱਖ ਵੱਢਣੇ ਆ, ਕੀ ਕਰੂਗਾ, ਵੱਢ ਦੇਣਾ ਤਾਂ ਸੀ।
ਬੱਲੇ ਤੁਹਾਡੇ, ਸ਼ਾਬਾਸ਼ ਓਏ। ਹੁਣ ਵੱਢ ਦਿਓ, ਕੱਲ੍ਹ ਨੂੰ ਵੱਢ ਦਿਓ, ਪਰਸੋਂ ਨੂੰ ਵੱਢ ਦਿਓ।
ਝੂਠੀ ਹੋ।
ਪੈਰਾਂ ਭਾਰ ਬਹਿ ਕੇ ਦੇਖ ਲਿਓ ਨਾਲੇ ਵੀ ਬੈਠ ਹੁੰਦਾ ਕਿ ਨਹੀਂ ਬੈਠ ਹੁੰਦਾ।
ਨਾ, ਅਸੀਂ ਖੜ ਕੇ ਵੱਢ ਦੇਣੇ ਤੇ।
ਇਹ ਨਹੀਂ, ਆਪਾਂ ਫੱਟਾ ਲੈ ਜੂਗੇ।
ਵੈਸੇ ਤੁਸੀਂ ਨਾ ਹੁਣ ਜਿਵੇਂ ਕੰਮ ਕਰਨਾ, ਉਹ ਲੈ ਲਓ, ਦਾਤ ਲੈ ਲਓ।
ਹਾਂ, ਆਪਣੇ ਦਾਤ
ਉਹਦੇ ਨਾਲ ਵੱਢ ਲਓ, ਪੈਰਾਂ ਭਰ ਵੀ ਨਹੀਂ ਥੱਤੋਂ
ਉਹ ਫਿਰ ਵਿੱਚ ਜਿਹੜੇ ਡੱਕੇ ਛੱਡਣੇ ਆ ਸਾਗ ਵਾਸਤੇ, ਉਹ ਦਾਤ ਨੇ ਛੱਡ ਦੇਣੇ।
ਉਹ ਆਪਣਾ ਦਾਤ ਕਿੱਥੇ ਗਿਆ ਨਾਲੇ?
ਉਹ ਦਾਤ ਪਤਾ ਨਹੀਂ, ਅੱਜ ਦੀ ਗੱਲ ਆ, ਸਾਲੇ 3 ਸਾਲ ਪਹਿਲਾਂ ਕਿੱਥੇ ਗਿਆ ਹੋਣਾ।
ਦਾਤ ਨਾਲੇ ਵੱਢਦਾ ਹੁੰਦਾ ਤਾਂ ਕੱਖ ਇਹ।
ਉਹ ਤਾਂ ਛੱਡੋ, ਗੱਲ ਉਹ ਨਹੀਂ, ਜਿਹੜੀ ਦਾਤੀ ਨਾਲ ਵਿੱਚ ਕੱਖ ਬਰਸੀਨ ਦੇ ਵਿੱਚ ਇੱਕ ਸਰੋਂ ਦਾ ਡੱਕਾ ਛੱਡ ਹੋਣਾ।
ਉਹ ਤਾਂ ਮੈਂ ਤੇਰੀ ਗੱਲ ਸਮਝ।
ਉਹ ਹੁਣ 2 ਮਹੀਨੇ ਸਾਗ ਵੀ ਤਾਂ ਖਾਣਾ ਬਾਅਦ ਚ। ਨਹੀਂ, ਹੁਣ ਇੱਕ ਬਾੜ ਦੇ ਵਿੱਚ ਹੀ ਖਤਮ ਹੋ ਜਾਣਾ।
ਸਹੀ ਗੱਲ। ਚਲੋ।
ਨਾਲੇ ਪਾਰਾ ਭਰ ਬਹਿ ਕੇ ਕੰਮ ਹੋਊਗਾ।
ਕਰਨ ਤੇ ਹਿਲਤ ਨਾ ਕਰੀ ਚਾ।
ਵਿੱਕੀ, ਇੱਕ ਗੱਲ ਹੋਰ।
ਹਾਂ।
ਖਾਣ ਪੀਣ ਤੋਂ ਬਚ ਕੇ ਜਾਣਾ ਪੈਣਾ।
ਅੱਛਾ।
ਰੋਣਾ ਹੀ ਨਹੀਂ।
ਇਹਨੇ ਰੋਣਾ ਤਾਂ ਹੈਗਾ ਹੀ ਹੁਣ।
ਇਹ ਤਾਂ ਹੁਣ ਤੁਹਾਨੂੰ ਉਲਝਾਉਣੀ ਪੈਣੀ ਆ ਇਹਨੂੰ, ਜਾਂ ਤਾਂ ਟੈਬ ਲਾਓ।
ਇਹਨੂੰ ਪਤਾ ਵੀ ਚੱਲੇ ਆ ਕਿਤੇ ਨਾ ਕਿਤੇ ਨੂੰ।
ਹਾਂ।
ਪਰ ਇਹਨੇ ਜਦ ਤੁਸੀਂ ਜਾਣਾ ਰਹੂਗੀ।
ਉਹ ਮੇਰਾ ਉਹੀ ਨਾ ਦਿਲ ਘਬਰਾ, ਉਹਦੇ ਚ ਪਾਈ ਜਾ ਹੁਣ ਚੱਕਰਾਂ 'ਚ।
ਮੇਰੇ ਤਾਂ ਆਪ ਹੌਲ ਪੈਂਦਾ ਵੀ ਇਹਨੂੰ ਕਿੱਥੇ ਲੁਕਾਵਾਂ, ਮੈਂ ਇਹ ਸੋਚਦੀ ਵੀ ਕਿਆ ਇੰਤਜ਼ਾਮ ਕਰਾਂ।
ਇਹਨੂੰ ਟੈਬ ਲਾ ਕੇ ਬਿਠਾਲ ਦੋ ਅੰਦਰ।
ਇਹਨੂੰ ਮੈਂ ਆਪੇ ਹੈਂਡਲ ਕਰਦੀ ਹਾਂ। ਚਲੇ ਜਾਈਂ, ਚਲੇ ਜਾਈਂ। ਮੈਂ ਤਿਆਰ ਤਾਂ ਹੋ ਜਾਵਾਂ, ਮੈਂ ਤਾਂ ਕੰਬਲ ਲੈ ਕੇ ਬਿਠਾਤਾ। ਕੱਲ ਕੱਪੜੇ ਪਾ ਮੇਰੇ, ਕੱਢ ਕੱਪੜੇ।
ਲੈ, ਲੈ, ਇੱਥੇ ਕਿੱਥੇ ਨੂੰ ਜਾਣਾ?
ਪਤਾ ਉਹਨੂੰ ਸਾਰਾ।
ਹੈਲੋ।
ਕਿੱਥੇ ਨੂੰ?
ਇੱਧਰ ਨੂੰ ਦੱਸ ਪਹਿਲਾਂ। ਹਾਂ, ਕਰਨ ਨੇ ਹੋਰ ਖੇਲਾਂ ਚ ਪਾਈ ਵੀ ਆ।
ਲੈ ਜਾਊਂਗੀ, ਮੈਨੂੰ ਲੈ ਜਾਊਂਗੀ। ਐ ਸ਼ੁਭਰੀਤ।
ਆ ਕਿਆ ਖਾ ਕੇ ਆਈ ਆ ਤੂੰ?
ਠੀਕ ਹੈ।
ਕਿਸਕੋ ਜੋ
ਕੰਬਲ ਕਰਨ ਨੂੰ ਲੈ ਕੇ ਭੇਜੋ।
ਛੱਡ ਦੇ, ਛੱਡ ਦੇ ਕਰਨ। ਫੜ।
ਬੂਬੂ, ਤੂੰ ਬਾਹਰ ਆ ਕੇ ਦਿਖਾਈ। ਕਰਨਾ ਕੰਬਲ ਅੰਦਰ ਰੱਖ ਦੇ।
ਗੱਡੀ 'ਚ ਨੂੰ ਲੈ ਜਾ।
ਇਹ ਛੱਡ ਦੇ, ਅਸੀਂ ਨਹੀਂ ਜਾਣਾ।
ਅੰਦਰ ਰੱਖਿਆ ਕੰਬਲ।
ਪਰ ਬੈਗ ਵੀ ਅੰਦਰ ਰੱਖਿਆ ਤਾਂ।
ਹਾਂ।
ਆ ਵੀ ਰੱਖ ਕੇ ਅੰਦਰ ਟੋਕਰੀ ਰੱਖਿਆ।
ਲੈ ਮੈਨੂੰ ਫੜਾ ਦੇ ਉਹਦੀ ਸ਼ਰਟ।
ਤੁਸੀਂ ਆ ਅੰਦਰ ਰੱਖਿਆ। ਜਾਓ, ਇੱਕ ਇੱਕ ਚੀਜ਼ ਅੰਦਰ ਰੱਖੋ।
ਮੇਰੀ ਕਾਲੀ ਜਿਹੀ ਜਾਕਟ ਕਿੱਥੇ ਆ ਉਹ?
ਉਹ ਤੁਹਾਡੀ ਸੋਫੇ ਤੇ ਪਈ ਹੈ।
ਠੀਕ।
ਅੰਦਰ ਰੱਖਿਆ ਸਮਾਨ, ਛੇਤੀ ਕਰ।
ਰੈਡੀ।
ਬਾਈ।
ਹਾਂਜੀ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਉਹ ਬੰਦੇ ਪੁੱਛਦੇ ਤੇ ਕਿੰਨੇ ਆ?
ਬੰਦੇ ਹੁਣ ਤੁਸੀਂ ਦੇਖੋ ਕਿੰਨੇ ਜਣੇ, ਮੈਨੂੰ ਤਾਂ ਪਤਾ ਨਹੀਂ। ਹੋਰ ਕੌਣ ਕੌਣ ਆ ਗਿਆ ਹੁਣ?
ਇੱਕ ਬੰਦਾ ਆਪਾਂ ਐਡਜਸਟ ਕਰਨਾ।
ਹੋ ਜਣੇ ਆਪਾਂ ਕਿੰਨੇ ਜਣੇ? ਤਿੰਨ ਚਾਰ ਜਣੇ ਤਾਂ ਆਪਾਂ ਹੀ ਖੜੇ ਆ ਕਰਨ।
ਹਲਵਾਈ ਹੋਗਾ।
ਤਿੰਨ ਹਲਵਾਈ, ਬਸ ਅੱਠ ਜਣੇ ਆਰਾਮ ਨਾਲ ਬਹਿ ਜਣੇ।
ਅੱਠ ਜਣੇ, ਨੌ ਜਣੇ ਬਹਿ ਜੂਗੇ।
ਨੌ ਜਣੇ ਤਾਂ ਚਾਹੇ ਹੁਣ ਆਏ ਤਾਂ ਛੱਤ ਪਰ ਬਿਠਾ ਲਾ ਤੇ ਪਰ ਬੁਲਾ ਲਾ।
ਬਿਠਾ ਕੇ ਲੈ ਕੇ ਜਾਣੇ।
ਛੱਤ ਪਰ ਬਿਠਾ ਲਾ ਤਾਂ।
ਨਹੀਂ।
ਹਾਂ, ਸਤਿ ਸ੍ਰੀ ਅਕਾਲ ਜੀ।
ਕਿਆ ਹੈਗਾ ਇਹ ਸੀਟ ਬੰਦੇ ਜੋਗੀ?
ਪਤਾ ਨਹੀਂ ਮੈਨੂੰ ਤਾਂ, ਮੈਨੂੰ ਦੇਖ, ਮੈਨੂੰ ਆਪਣਾ ਪਤਾ ਜਾਂ ਕਰਨ ਦਾ ਪਤਾ।
ਤਿੰਨ ਤਾਂ ਹੈਗੇ ਹਲਵਾਈ ਦੇ।
ਹਾਂ।
ਤੇ ਤਿੰਨ ਤਾਂ ਅਸੀਂ ਹੋ ਗਏ।
ਛੇ।
ਛੇ। ਇੱਕ ਹੈਗਾ ਇਹ ਬਿੱਲਾ।
ਧਿਆਨ ਦਾ। ਹਾਂ।
ਹਾਂ।
ਇੱਕ ਹੋਰ ਕੌਣ ਆ? ਕਾਕਾ। ਹਾਂ।
ਇਹਦੇ ਜੇ ਪੂਰੇ ਹੋਣੇ ਮੈਨੂੰ ਲੱਗਦਾ। ਹੈ ਕੌਣ ਆ ਜਾਣੇ ਵਾਲਾ? ਫਸ ਜਾਣਾ ਉਹਨੇ ਵਿੱਚ ਯਾਰ, ਬਹਿ ਜਾਊਗਾ, ਕਿਆ ਗੱਲ ਆ, ਸਾਲੇ 9 ਤੇ 10 ਹੋ ਜੂਗੇ। ਹਾਂ, ਆ ਵੀ ਹੈਗਾ ਏ।
ਬਸ ਠੀਕ ਆ।
ਹੁਣ ਇਹਨੂੰ ਥੋੜਾ ਛੱਡ ਕੇ ਜਾਣਾ, ਮੈਂ ਤਾਂ ਹੀ ਦੱਸਿਆ ਇਹਨੂੰ।
ਬਸ ਠੀਕ ਆ, ਲੈ ਜਾਣਾ।
ਚਲੋ ਚੱਲ ਕੱਢ ਗੱਡੀ, ਦੇਖੀ ਜਾਊਗੀ। ਹਵਾ ਤਾਂ ਭਰਾਉਣੀ ਪੈਣੀ, ਇੱਕ ਵਾਰ ਚੈੱਕ ਕਰਾ ਲਾਂਗੇ, ਕੋਈ ਨਹੀਂ। ਚੱਲ ਖੋਲ, ਮੈਨੂੰ ਬਹਿਣ ਦੇ ਉਹਦੇ ਕੋਲ ਯਾਰ, ਖੋਲ ਟਾਕੀ ਖੋਲ।
ਇੱਧਰ ਵੀ ਮਿਲੋ ਜੀ।
ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ।
ਹੁਣ ਦੱਸ ਤੂੰ ਕਿਹਨੂੰ ਕਿਹਨੂੰ ਕਿਆ ਕਿਹਾ ਵਾ, ਕਿਆ ਕਿਆ ਨਹੀਂ ਕਿਹਾ।
ਵੀਰੇ, ਮੈਂ ਤਾਂ ਦੇਖ ਤਿੰਨ, ਆਪਾਂ ਅੱਠ ਤੇ।
ਹਾਂ।
ਠੀਕ ਆ, ਹੁਣ ਆਹ ਨੌਵਾਂ ਹੋ ਗਿਆ ਇਹ।
ਹਾਂ, ਤੂੰ ਹੀ ਦੱਸ ਕੇ ਗਿਆ ਇਹਨੂੰ।
ਮੈਂ ਕਿਹਨੂੰ?
ਇਹਨੂੰ।
ਹਾਂ।
ਵੀ ਅਸੀਂ ਉੱਥੇ ਨੂੰ ਜਾਣਾ।
ਫਿਰ ਕਿਆ ਹੋ ਗਿਆ?
ਉਹ ਬਸ ਹੁਣ ਗਰਾਰੀ ਫਸ ਗਈ, ਇੰਨੇ ਚ ਗਰਾਰੀ ਫਸ ਗਈ।
ਕੋਈ ਗੱਲ ਨਹੀਂ, ਫਿਰ ਕਿਆ, ਨਿਆਣੇ ਜਾਣ ਜੀ ਕਰਦਾ ਚੱਲੇ ਹੋ।
ਹਾਂ।
ਫਿਰ ਗਲਤ ਕੰਮ ਥੋੜ੍ਹਾ ਚੱਲੇ ਆ।
ਨਾ, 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 ਠੀਕ ਆ।
ਸੇਵਾ ਕਰਨ ਚੱਲੇ ਆ।
ਉਹ ਤਾਂ ਠੀਕ ਆ, ਵਾਹਿਗੁਰੂ ਦਾ ਨਾਮ ਲੈ ਕੇ ਤੋਰ ਮੈਨੂੰ। ਹੁਣ ਬੰਦੇ ਤੇ ਉਹ ਬੰਦੇ ਇਹ ਕਹੀ ਜਾਂਦੇ ਉਹਨੇ ਜਾਣਾ, ਇਹਨੇ ਜਾਣਾ, ਪਤਾ ਨਹੀਂ।
ਮੈਂ ਤਾਂ ਦੇਖ ਅੱਠਾਂ ਨੂੰ ਕਿਆ ਪਤਾ ਹੁਣ।
ਨੌ ਤਾਂ ਬਹਿ ਜਾਣੇ ਆਰਾਮ ਨਾਲ, ਤਿੰਨ
10 ਹੋ ਗਏ ਕਰਨ ਸਣੇ।
ਚੱਲ ਇੱਕ ਜਣੇ ਨੂੰ ਗੋਦੀ 'ਚ ਬਿਠਾ ਲਵਾਂਗੇ, ਕਰਨ ਤਾਂ ਕਿਸੇ ਗੋਦੀ 'ਚ ਬਹਿਣ ਜੋਗਾ ਨਹੀਂ, ਕੋਈ ਹੌਲਾ ਜਿਹਾ ਹੋਇਆ, ਉਹਨੂੰ ਗੋਦੀ 'ਚ ਬਿਠਾ ਲਾਂਗੇ ਕਿਸੇ ਦੀ 'ਚ। ਇੱਧਰ ਮੈਂ ਸੀਸਾ ਵੀ ਨਹੀਂ ਡਾਊਨ ਕਰਿਆ। ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖਿਓ।
ਉਹ ਤਾਂ ਲੰਘ ਗਏ ਦੋ ਜਣੇ।
ਤੂੰ ਬੈਠ ਆਪਣਾ, ਉਹਨਾਂ ਦਾ ਹੀ ਛੱਡ।
ਆ ਜਾ।
ਹਾਂ। ਬਿਠਾ ਲਾ।
ਬੈਠ ਬਾਈ, ਬੈਠ ਕਰਨ।
ਬਹਿ ਜਾਓ, ਬਹਿ ਜਾਓ, ਫਿਰ ਉਹਨਾਂ ਨੂੰ ਪਿੱਛੇ ਵਾੜ ਲਾਂਗੇ, ਦੇਖ ਕੇ ਉੱਥੇ ਸੈਟਿੰਗ 'ਚ।
ਕੱਲੂ ਨੂੰ ਕਰ ਫੋਨ, ਉੱਥੇ ਆ ਗਿਆ।
ਕਰਤਾ, ਇੱਥੇ ਖੜਾ ਏ।
ਬਹਿ ਜਾ ਉੱਥੇ, ਮੂਹਰੇ ਬੈਠਣ ਨੂੰ ਕਹਿੰਦਾ, ਕਹਿੰਦਾ ਮੈਨੂੰ ਉਰੇ ਬਿਠਾ।
ਯਾਰ।
ਹਾਂ।
ਪਿੱਛੇ ਜਾਵਾਂ ਕਿ ਅੱਗੇ?
ਹੁਣ ਡਿੱਕ ਉਹ ਇਹਨੂੰ ਗੱਬੇ ਬਿਠਾ, ਗੱਬੇ ਬਿਠਾ ਲਿਓ ਇਹਨੂੰ।
ਪਿੱਛੇ ਜਾਣਾ ਤੂੰ, ਇਹਨੇ ਬਹਿ ਜਾ ਉਰੇ।
ਉਹ ਚੱਲ ਹੁਣ ਤੋਰ।
ਪਿੱਛੇ ਜਾਣਾ।
ਉਹ ਬਹਿ ਤਾਂ ਜਾ ਯਾਰ।
ਕਰਨ।
ਫੇਰ ਬਹਿ ਜੀ ਕਰਨ, ਉਹ ਤਿੰਨ ਜਣੇ ਨੇ ਬਹਿਣਾ ਉੱਥੇ ਯਾਰ।
ਅਜੇ ਗਾਂਹ ਸੈਟਿੰਗ ਹੁੰਦੀ ਜਾਣੀ ਹੌਲੀ ਹੌਲੀ।
ਬਹਿ ਜਾਓ ਜਿਹੜੇ ਖੁੱਲੇ ਹੋ ਕੇ ਬੈਠਣਾ ਹੁਣ।
ਜੋ ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਫੋਨ ਪਰ ਫੋਨ ਆ ਰਿਹਾ ਤੇ।
ਉਹ ਤਾਂ ਆਉਣੀ ਆ ਭਰਾਵਾ ਹੁਣ। ਦੇਖੀ ਉਧਰ ਮੂਹਰੇ ਵੀ, ਫੋਨ ਨੂੰ ਨਾ ਦੇਖੀ, ਚੱਲ ਬਾਬੇ ਨੂੰ ਦੇਖ ਮੂਹਰੇ ਯਾਰ।
ਸੰਦੀਪ ਤੂੰ ਕਰ, ਕਹਦੇ ਉਹ ਗੱਡੀ ਚਲਾ ਰਿਹਾ ਉਹ। ਉਹ ਕਰੀ।
ਕਰੀ।
ਸੰਦੀਪ ਨੂੰ।
ਕਰੀ ਯਾਰ ਉਹਨਾਂ ਨੂੰ ਫੋਨ ਕਰਕੇ।
ਲੈ ਮੈਨੂੰ ਫੜਾ ਦੇ ਫੋਨ ਆਹੀ।
ਇਹਨੇ ਤਰਲੋਚਨ ਨੂੰ ਕਰਨਾ, ਦੁੱਲੇ ਨੂੰ।
ਹਾਂਜੀ।
ਇਹ ਗੱਡੀ ਚਲਾ ਰਿਹਾ ਹੈ।
ਤੁਰ ਪਏ ਜੀ, ਤੁਰ ਪਏ, ਤੁਰ ਪਏ ਜੀ।
ਤੁਰ ਪਏ, ਵਾਹਿਗੁਰੂ ਦਾ ਨਾਮ ਲੈ ਕੇ।
ਹੈਲੋ।
ਗੱਡੀ ਹੋ ਗਈ ਜੀ ਸਾਡੀ ਓਵਰਲੋਡ। ਬੰਦੇ ਅੱਠ ਜਾਂ ਨੌ ਜਣੇ ਤਾਂ ਹੋਣੇ ਆ ਵਿੱਚ, ਹਜੇ ਇੱਕ ਬੰਦਾ ਹੋਰ ਚਾੜ੍ਹਨਾ ਸੀ। ਚੱਲ ਮਹਾਂ ਵੀ ਹਵਾ ਵੀ ਚੈੱਕ ਕਰਵਾਇਆ ਚੱਲਦੇ ਬਾਈ ਕੋਲ ਆਪਣੇ ਕੋਲ। ਕਰਨ।
ਬਾਈ ਸਾਰਿਆਂ ਨੂੰ।
ਸਤਿ ਸ੍ਰੀ ਅਕਾਲ ਸਾਰਿਆਂ ਨੂੰ ਭਰਾ ਜੀ।
ਉਹਦੇ ਵਾਲਾ ਕੰਪਨੀ ਵਾਲਾ ਦੇਖ ਲਵੇ।
ਬੰਦੇ ਤੇ ਕਰਨ ਨੂੰ ਸੀਟ ਵਧੀਆ ਮਿਲ ਗਈ ਆ।
ਆਹ ਤਾਂ ਵਧੀਆ ਫਿੱਟ ਆ ਗਿਆ ਨਾ ਪੂਰਾ ਪੂਰਾ।
ਇਹ ਅੱਜ ਲਾਂਚ ਕਰੀ ਆ।
ਹੁਣ ਤੇਰੀ ਸੀਟ ਇੱਥੇ ਹੀ ਆ ਪੁੱਤ ਪੱਕੀ, ਆਰਾਮ ਨਾਲ ਬੈਠਾ ਰਹੀਂ।
ਉਹਨੂੰ ਐਡਜਸਟ ਜੇ ਕਰਕੇ ਉਹਨੂੰ ਵੀ ਬਿਠਾ ਲੈਣਾ ਜੇ ਕ੍ਰਿਸ਼ਨ ਨੂੰ ਆਪਾਂ ਨੇ।
ਚੱਲ ਉਹਨੂੰ ਵੀ ਇੱਥੇ ਜੇ।
ਹਾਂ।
ਨਵੀਂ ਸੀਟ ਕੋਈ।
ਇਹ ਮਜ਼ਦੂਰ ਵੀ ਜਿਹੜਾ ਹੁਣ ਟਾਇਰ ਪਾਇਆ।
ਮੇਰੇ ਕੋਲ ਤਾਂ ਟਾਇਰ ਖੁੱਲ ਗਏ। ਹੈਂ? 5-6 ਸਾਲ ਬਾਅਦ ਮੇਰੇ ਕੋਲ ਤਾਂ ਟਾਇਰ ਟਰਾਲੇ
ਜੰਗਲਾ 'ਚ ਆਪਾਂ ਲਾ ਤਾਂ ਸਕਦੇ ਹਾਂ, ਪਰ ਪ੍ਰਾਈਵੇਟ ਗੱਡੀ ਨੂੰ ਲਾ ਸਕਦੇ ਹਾਂ, ਪਰ ਆਪਾਂ ਨੂੰ ਜਾਂ ਕਾਨੂੰਨਾਂ ਦਾ ਪਤਾ ਨਹੀਂ ਹੈਗਾ।
ਉਹੀ ਗੱਲ ਆ।
ਠੀਕ ਹੈ ਨਾ? ਇਹ ਹੈਗਾ ਤਾਂ ਹੈ ਲਾਅ ਦੇ ਵਿੱਚ ਵੀ ਆਪਾਂ ਪ੍ਰਾਈਵੇਟ ਲਾ ਸਕਦੇ, ਪਰ ਪੁਲਿਸ ਵਾਲੇ ਕਿਹੜੇ ਬਖਸ਼ਦੇ ਆ ਬਾਈ।
ਉਹੀ ਗੱਲ ਆ।
ਪਰ ਸਾਰੇ ਪੁਲਿਸ ਵਾਲੇ ਵੀ ਇਹੋ ਜਿਹੇ ਨਹੀਂ ਹੁੰਦੇ, ਕਈ ਹੁੰਦੇ ਆ।
ਪੰਮੇ ਦਾ ਫੇਰ ਮੇਰੇ ਕੋਲ ਆ ਗਿਆ, ਦੇਖ ਲੈ। ਹੈਂ, ਦੇਖ ਲੈ। ਟਾਇਰ ਪੱਕਾ ਨਾ ਉਹ।
ਪੁਰਾਣੀ ਬੈਲਟਾਂ ਲੈ ਕੇ ਚੜਾ ਦੇ ਚੜਾਉਣੀ।
ਰਾਵੜਾ।
ਵਾਹਿਗੁਰੂ।
ਪੁਰਾਣੀ ਬੈਲਟ।
ਨਵਾਂ ਟਾਇਰ ਕਿਹਾ ਬੰਦੇ ਨੂੰ, ਕਹਿੰਦਾ ਮੈਂ ਕਰਦਾ। ਗੱਡੀਆਂ ਵਾਲਾ ਹੋਵੇ ਕੋਈ।
ਮਨੇ ਮਾਜਰੇ ਤੇ ਲਿਆ ਸੀ ਨਵੇਂ ਟਾਇਰ।
ਨਾ, ਮਨੇ ਮਾਜਰੇ ਤੇ ਮਿਲ ਜਾਣਾ ਤੈਨੂੰ ਤਾਂ ਦੋ।
ਉਹ ਟਾਇਰ ਤਾਂ ਗੱਡੀ ਵਾਲਿਆਂ ਕੋਲ ਤੇ ਮਿਲ ਜਾਂਦੇ ਆ।
ਆ ਦੇਖ ਕੋਈ ਵੀ ਕਿੰਨੇ ਬੰਦੇ ਆ ਤੇਰੇ।
ਮੈਂ ਹੁਣ ਕੱਟ ਆਫ ਹੋ ਗਿਆ ਕਿ ਉਹਨਾਂ ਦਾ ਲਿੰਕ 'ਚ ਰਿਹਾ ਨਹੀਂ ਨਾ ਮੇਰਾ ਕੰਮ ਹੁਣ।
ਜਿਹੜੇ ਆਪਣੇ ਬੰਦਿਆਂ ਕੋਲ ਆ, ਉਹਨਾਂ ਕੋਲ ਟਰਾਲੇ ਆ, ਟਰਾਲੇ ਵਾਲੇ ਪਾਉਂਦੇ ਆ ਦੂਏ।
ਰੇਡੀਅਲ ਟਾਇਰ ਹੁੰਦੇ ਆ।
ਰੇਡੀਅਲ ਟਾਇਰ।
ਹਾਂ, ਉਹ ਨਹੀਂ ਚੱਲਣੇ ਹੈਗੇ। ਆਪਣੇ ਚੱਲਣੇ ਰਬੜ ਵਾਲੇ।
ਹਾਂ।
ਠੰਡੀ ਰਬੜ ਚਾਹੇ ਗਰਮ ਰਬੜ, ਦੋਹਾਂ ਰਬੜਾਂ 'ਚ ਇੱਕ ਟਾਇਰ ਚੱਲਣੇ ਆ। ਇਹ ਗੱਡੀ ਨੂੰ ਨਹੀਂ ਚਾਹੀਦੇ ਜੀ, ਚਾਹੀਦਾ ਉਹ ਟਾਇਰ 'ਚ ਤਾਂ ਹਵਾ ਬਹੁਤ ਘੱਟ ਆ ਸਾਲੀ।
ਮੈਂ ਹੋਰ ਇਹਦੇ ਕਰਕੇ ਹੀ ਰੋਕੀ ਆ, ਮੈਂ ਹੋਰ ਕਾਹਦੇ ਰੋਕੀ ਆ, ਘਰੇ ਹੀ ਦੇਖ ਲਈ ਤੀ ਮੈਂ।
ਮੈਂ ਤਾਂ ਹੁਣ ਦੇਖਿਆ, ਬੰਦੇ ਜ਼ਿਆਦਾ ਤਾਂ ਨਹੀਂ ਬਿਠਾ ਲਏ, ਤਾਂ ਬੰਦੇ ਜ਼ਿਆਦਾ ਤਾਂ ਨਹੀਂ ਬੈਠੇ ਵਿੱਚ?
ਬੰਦੇ ਤਾਂ 10 ਹੋ ਜਣੇ, ਪਰ ਊਂ ਹੈ ਵੀ ਹਵਾ ਮੈਂ ਘਰੇ ਹੀ ਦੇਖ ਲਈ ਤੀ ਇਹਦੀ।
ਨਹੀਂ, ਮੈਂ ਹੁਣੇ ਧਿਆਨ ਕਰਿਆ, ਮੈਂ ਤਾਂ ਹੁਣ ਧਿਆਨ ਕਰਿਆ।
ਮੈਂ ਬੈਠਣ ਲੱਗਿਆ, ਸਭ ਤੋਂ ਪਹਿਲਾਂ ਮੈਂ ਇਹੀ ਦੇਖਿਆ, ਮੈਂ ਤੈਨੂੰ ਤਾਂ ਹੀ ਹਵਾ ਘੱਟ ਆ, ਮੈਂ ਤਾਂ ਹੀ ਮੈਂ ਹੋਰ ਅਗਲੇ ਟਾਇਰ ਦਾ ਪੂਰੀ
ਬੰਦੇ ਦਿੱਗਰ ਆ।
ਤਾਂ ਵਧੀਆ ਧਿਆਨ ਕਰ ਲਿਆ ਤਾਂ। ਨਹੀਂ, ਟਾਇਰ ਤਾਂ ਨਵੇਂ ਹੀ ਆ, ਮੈਨੂੰ ਤਾਂ, ਮੈਂ ਤਾਂ ਹਵਾ ਵੀ ਪਤਾ ਨਹੀਂ ਕਦੀ ਚੈੱਕ ਕਰਾਈ ਹੋਣੀ, ਬਾਈ ਨੇ ਚੈੱਕ ਕਰਾਈ ਵੀ।
ਹਵਾ ਘੱਟ।
ਹਾਂ।
ਲੈ ਵਿੱਕੀ ਦੀ ਵੀ ਸੇਵਾ ਲੱਗ ਗਈ ਬਾਈ।
ਹਾਂ, ਸੇਵਾ ਲੱਗ ਗਈ।
ਗੱਡੀ ਟਰਾਲੀ ਜਿੰਨੀ ਤਾਂ ਗੱਡੀ ਨੇ ਲੈ ਜਾਣੀ, 10-10 ਬੰਦੇ ਗਏ ਆ ਉਦਣ।
ਹਾਂ।
10-10 ਬੰਦੇ ਹੀ ਗਏ ਆ।
ਹਾਂ।
ਇੱਕ ਇੱਕ ਟਰਾਲੀ 'ਚ। ਹਾਂ। ਸਮਾਨ ਵਾਲੇ ਦੇ ਪਿੱਛੇ ਵੀ ਬੈਠੇ ਤੇ, ਹਾਂ। ਆਪੇ ਵਾਲੇ ਦੇ ਪਿੱਛੇ ਬੈਠੇ ਤੇ, ਦੂਏ 'ਚ ਵੀ ਬੈਠੇ ਤੇ 10। ਬਾਈ, ਕਿੰਨੀ ਸੇਵਾ?
ਯਾਤਰਾ ਦੀ ਕਾਹਦੀ ਸੇਵਾ? ਧੰਨਵਾਦ ਵੀਰ। ਚਲੋ ਹੁਣ ਗਾਂਹ ਜਾ ਕੇ ਮਿਲਦੇ ਤੁਹਾਨੂੰ। ਲੋ ਜੀ, ਪਹੁੰਚ ਗਏ ਜੀ ਅਸੀਂ ਸ੍ਰੀ ਚਮਕੌਰ ਸਾਹਿਬ। ਤੇ ਗੱਡੀਆਂ ਅੱਗੇ ਜਾਈ ਜਾਂਦੀਆਂ, ਉਹਦੇ ਕਰਕੇ ਇਹਨਾਂ ਨੇ ਬੈਰੀਕੇਡ ਲਾਇਆ ਹੋਇਆ, ਕਹਿੰਦੇ ਵੀ ਗੱਡੀਆਂ ਲਾਓ ਪਾਰਕਿੰਗ ਦੇ ਵਿੱਚ।
ਤੈਨੂੰ ਮੈਂ ਤਾਂ ਹੀ ਕਹਿੰਦਾ ਪਿੱਛੇ
ਤੇ ਇੱਥੋਂ ਅਸੀਂ ਨਾ ਡਸਟਬਿਨ ਵਾਸਤੇ ਲੈਣੇ ਜੀ ਖਾਲੀ ਲਿਫਾਫੇ ਜਿਹੜੇ ਬੜੇ ਹੁੰਦੇ ਆ, ਵੀ ਜਦੋਂ ਲੰਗਰ ਸਮਾਪਤ ਹੋਣਾ, ਉਹਦਾ ਜਿਹੜਾ ਸਮਾਨ ਹੋਣਾ ਨਾ, ਉਹ ਗੱਲ ਉਹਦੀ ਬਣਦੀ ਆ। ਆਹ ਗੱਡੀਆਂ ਝੂਠ ਬੋਲ ਕੇ ਖੜੀਆਂ ਹੋਈਆਂ ਜਿਹੜੀਆਂ ਖੜੀਆਂ, ਕੋਈ ਕਹਿੰਦਾ ਮੈਂ ਇੱਧਰ ਨੂੰ ਚੱਲਿਆ, ਕੋਈ ਕਹਿੰਦਾ ਮੈਂ ਉੱਧਰ ਨੂੰ ਚੱਲਿਆ।
ਉਹ ਨਹੀਂ, ਕਿਆ ਫਾਇਦਾ।
ਹਾਂ, ਇੱਥੇ ਉਹ ਟ੍ਰੈਫਿਕ ਜਾਮ ਹੁੰਦੀ ਆ, ਹੁਣ ਖੜਨਾ ਪੈ ਗਿਆ ਨਾ ਆਪਾਂ ਨੂੰ, ਜੇ ਗੱਡੀਆਂ ਨਾ ਆਉਂਦੀਆਂ ਆਲੇ ਦੁਆਲੇ ਤਾਂ ਗੱਡੀਆਂ ਲੰਘ ਜਾਣੀਆਂ ਸੀ ਇੱਕ ਨਹੀਂ। ਜਾਮ ਲੱਗਣ ਦੇ ਚੱਕਰ ਆ ਵੀ ਕੋਈ ਫਸੇ ਨਾ, ਬਸ ਹੈਰਾਨ ਨਾ ਹੋਵੇ ਕੋਈ ਵੀ।
ਬਾਈ ਵੀ ਸੱਚਾ, ਸਾਤੇ ਲੱਗਦਾ ਵੀ ਨਹੀਂ ਵੀ ਸੱਚ ਬੋਲਦੇ।
ਹਾਂ, ਵਾਹਿਗੁਰੂ, ਸਤਿਨਾਮ ਵਾਹਿਗੁਰੂ। ਚੱਲ ਭਰਾਵਾ ਚੱਲ, ਹੁਣ ਆ ਦੇਖਿਆ ਕਿੱਥੇ ਗੱਡੀ ਖੜਾਈ ਖੜਾ ਬਾਈ, ਵਿੱਚ ਬੈਠਾ ਪਰ ਆਰਾਮ ਨਾਲ। ਚੱਲ ਚੱਲ ਚੱਲ। ਧੰਨ ਵਾਹਿਗੁਰੂ, ਸਤਿਨਾਮ।
ਮਹਾਰਾਜ ਸੱਚੇ ਪਾਤਸ਼ਾਹ।
ਦੇਖ ਲਓ।
ਕ੍ਰਿਸ਼ਨ, ਸਿੱਧੇ ਚੱਲੀਏ, ਇੱਧਰ ਨੂੰ ਚੱਲੀਏ?
ਤੇ ਕਿੱਥੇ ਤੇ ਮਿਲਣਾ ਪਤਾ ਕ੍ਰਿਸ਼ਨ ਨੂੰ ਲਿਫਾਫੇ? ਚੱਲ ਫਿਰ, ਚੱਲ ਉਧਰ ਨੂੰ। ਵਾਹਿਗੁਰੂ, ਸਤਿਨਾਮ। ਸਾਹਿਬਜ਼ਾਦੇ ਮਹਾਰਾਜ ਸਭ ਪਰ ਕਰੋ ਕਿਰਪਾ। ਦੁੱਖ ਲਗੇ ਨਾ ਭਾਈ। ਮੂਹਰੇ ਜਾਮ ਲੱਗਿਆ ਵਾ ਹੁਣ। ਚੱਲ ਦੇਖ ਕਿੱਥੇ ਚੜਾਈਆਂ ਪਈਆਂ ਗੱਡੀਆਂ ਫੁੱਟਪਾਥ ਪਰ। ਪਰ ਹੁਣ ਉਹ ਵਿਚਾਰੇ ਨੇ ਤਾਂ ਆਪੇ ਕਹਿਣਾ ਤਾ ਵੀ ਝੂਠ ਨਾ ਬੋਲਿਓ ਭਾਈ, ਵੀ ਤੁਸੀਂ ਗੱਡੀ ਰਸਤੇ 'ਚ ਨਹੀਂ ਖੜਾਉਣੀ, ਤੁਸੀਂ ਜਾਣਾ। ਆਹ ਤਾਂ ਕਾਲੇ ਵਾਲੇ ਨਾਲ ਦੀ ਆ। ਕਾਲੇ, ਆਪਣੇ ਵਾਲੀ ਨੂੰ ਹਵਾ ਲਵਾਈ ਨਹੀਂ ਤਾਂ।
ਪਿੱਛੇ ਬਾਈ ਐਂ ਵੀ ਦੇਖ, ਪਿੱਛੇ ਲਿਖਿਆ ਵਾ ਵੀ ਸਰਪੰਚ ਆ।
ਕਾਲਾ ਇਹ ਚੱਕਰ ਤੇ ਡਰਦਾ ਤਾ ਵੀ ਇੰਨੇ ਬੰਦੇ ਬਿਠਾ ਲੂੰਗਾ ਕਿੱਥੇ ਮੈਂ।
ਇਹ 'ਚ ਆ ਜਾਂਦੇ ਆ, ਉਹ 'ਚ ਨਹੀਂ ਆਉਣੇ ਤੇ।
ਹਾਂ।
ਨਾ।
ਅੱਛਾ।
ਇਹ ਫਰਕ ਬਹੁਤ ਹੈ।
ਚਲੋ, ਜਿੱਥੇ ਜਿਹੜੀ ਜਾਣੀ ਆ ਤਾਂ ਜਾ ਤਾਂ ਬਾਅਦ ਚ ਵੀ ਆਉਣਾ ਆਪਣੀ ਫੈਮਿਲੀ ਸਮੇਤ।
ਹਾਂ।
ਗੱਡੀ ਨੇ ਤਾਂ ਉਹਨੇ ਵੀ ਜਾਇਆ ਹੋਣਾ। ਚਲੋ।
ਪਹਿਲਾਂ ਵੀ ਜਾਏ।
ਹਾਂ, ਚਲੋ ਮਿਲਦੇ ਆ ਫਿਰ ਹੁਣ ਤੁਹਾਨੂੰ ਗਾਹਾਂ ਚੱਲ ਕੇ। ਦੇਖ ਤਾਂ ਕਿਵੇਂ ਨਿਸ਼ਾਨ ਨਿਸ਼ਾਨ ਸਾਹਿਬ ਕਿਵੇਂ ਝੂਲਦਾ ਲੈ।
ਸੀ।
ਟਰੈਕਟਰ ਤੇਰਾ ਗਿਆ ਵਾ ਨਾ? ਹਾਂ। ਚੱਲ ਕੋਈ ਨੀ, ਵਾਹਿਗੁਰੂ ਸਭ ਨੂੰ ਚੜ੍ਹਦੀ ਕਲਾ 'ਚ ਰੱਖੇ, ਜਿਹੜੇ ਗਏ ਉਹ ਵੀ, ਜਿਹੜੇ ਨਹੀਂ ਗਏ ਉਹ ਵੀ ਬਾਈ। ਕੋਟ ਕੋਟ ਪ੍ਰਣਾਮ, ਨਿੱਕੀਆਂ ਜਿੰਦਾਂ ਵੱਡੇ ਸਾਕੇ। ਚਾਹ ਨਹੀਂ ਲੈਣੀ ਵੀਰ, ਚਾਹ ਪਿੱਛੇ ਦੇ ਦਿਓ ਬੰਦਿਆਂ ਨੂੰ ਵੀਰ, ਪਿਛਲੀ ਸਾਈਡ ਦੇ ਦਿਓ ਮੁੰਡਿਆਂ ਨੂੰ। ਪਕੌੜੇ ਥੋੜ੍ਹੇ ਜਿਹੇ ਦੇ ਦੇ ਯਾਰ, ਥੋੜ੍ਹੇ ਜਿਹੇ, ਵਾਹਿਗੁਰੂ ਦਾ ਨਾਮ ਲੈ ਕੇ। ਦੇਖੀਂ ਮੇਰਾ ਹੱਥ ਨਹੀਂ ਥੱਲੇ ਸਹੀ ਹੋਇਆ ਪਿਆ। ਇਹ ਧੰਨਵਾਦ।
ਲੈ ਪਾ ਲੈ ਇੱਕ ਤੇ ਹੋਰ।
ਲੈ ਫੜ, ਲੈ ਫੜ, ਖਾਓ।
ਫਰੈਂਚ ਫਰਾਈ
ਹਾਂ। ਲੰਗਰਾਂ ਦਾ ਤਾਂ ਜੀ ਕੋਈ ਤੋੜ ਹੀ ਨਹੀਂ ਹੈਗਾ, ਇੰਨੇ ਕੁ ਰਸਤੇ ਦੇ ਵਿੱਚ ਲੰਗਰ ਹੈ ਵੀ ਵਾਹਿਗੁਰੂ ਧੰਨ ਕੁਰਬਾਨੀਆਂ ਸਾਹਿਬਜ਼ਾਦਿਆਂ ਦੀਆਂ।
ਠੰਡੇ ਪਕੌੜੇ ਦੀ ਬਾਈ।
ਵਾਹਿਗੁਰੂ, ਵਾਹਿਗੁਰੂ।
ਲੋਹਾਰ ਮਾਜਰਾ।
ਹਾਂ, ਜ਼ਿਲ੍ਹਾ ਫਤਿਹਗੜ੍ਹ ਸਾਹਿਬ ਹੈ ਨਾ।
ਇਹਦੇ ਅਗਲਾ ਪਿੰਡ ਲੋਹਾਰੀ ਹੈ, ਮੈਂ ਕਹਿੰਦਾ।
ਪਤਾ ਨਹੀਂ ਇੱਧਰ ਮੈਂ ਬਈ ਆਉਣਾ ਜਾਣਾ ਘੱਟ ਆ ਨਾ, ਆਪਣੀ ਰਿਸ਼ਤੇਦਾਰੀ ਇੱਧਰ।
ਸਹੁਰੇ।
ਇੱਧਰ ਆ ਲੋਹਾਰੀ, ਉਹ ਲੋਹਾਰ, ਇੱਕ ਲੋਹਾਰੀ ਕੁਰਾਲੀ ਕੋਲ ਵੀ ਤਾਂ ਹੈਗੀ ਆ।
ਨਹੀਂ, ਚਾਹ ਨਹੀਂ ਪੀਣੀ।
ਉਹ ਇੱਕ ਸਿੰਘ ਕੋਲ ਨੂੰ ਵੀ ਤਾਂ ਹੈਗੀ ਲੋਹਾਰੀ।
ਨਹੀਂ, ਆਪਣਾ ਇੱਧਰ, ਇਹ ਤੋਂ ਅੱਗੇ ਲੋਹਾਰੀ ਹੈ ਜੀ।
ਅੱਛਾ ਜੀ, ਇੱਧਰ ਅੱਗੇ। ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ।
ਗਰਮ ਗਰਮ ਜੇ ਬਾਈ, ਗਰਮ ਗਰਮ ਜੇ ਮੈਨੂੰ।
ਇਹਨਾਂ ਨੂੰ ਖਿਲਾ ਦੇ ਯਾਰ ਮੁੰਡਿਆਂ ਨੂੰ।
ਗਰਮ ਜੇ ਦੇ ਦੇ ਬਾਈ। ਠੰਡੇ ਠੰਡੇ ਡਰਾਈਵਰ ਦੇ, ਸਾਡਾ ਡਰਾਈਵਰ ਠੰਡਾ ਹੀ ਆ।
ਨਾ ਨਾ, ਉਹ ਠੀਕ ਆ, ਠੰਡਾ ਠੰਡੇ ਚੱਲਣ ਵਾਲੇ ਕੰਮ ਆ। ਜਿਹੜੇ ਹਿਸਾਬ ਨਾਲ ਰੋਡ ਪਰ ਟ੍ਰੈਫਿਕ ਹੈ ਨਾ, ਉਸ ਹਿਸਾਬ ਨਾਲ ਚੱਲਣਾ ਠੀਕ ਆ। 10 ਮਿੰਟ ਲੱਗ ਜਾਣ, ਕੋਈ ਨੁਕਸਾਨ ਹੋਵੇ, ਉਹਦਾ ਕੋਈ ਫਾਇਦਾ ਨਹੀਂ ਹੈਗਾ।
ਵਾਹਿਗੁਰੂ। ਪਹੁੰਚ ਗਏ ਜੀ ਅਸੀਂ ਫਤਿਹਗੜ੍ਹ ਸਾਹਿਬ। ਗੱਡੀ ਸਾਡੀ ਲੰਗਰ ਤੱਕ ਤਾਂ, ਹਾਂ, ਪੁਲਿਸ ਵਾਲੇ ਨਾ ਕਰਦੇ, ਕਹਿੰਦੇ ਜਾਣ ਨਹੀਂ ਦੇਣੀ। ਮੈਂ ਵੀ ਚੱਲ ਇੱਥੇ ਸਾਈਡ ਦੱਬ ਕੇ ਖੜਾ ਦਿੰਦੇ ਹਾਂ, ਰਾਤ ਨੂੰ ਲੈ ਜਾਂਗੇ, ਰਾਤ ਨੂੰ ਕੁਛ ਟ੍ਰੈਫਿਕ ਘਟ ਜੂਗੀ। ਉਹ ਉਹਨੂੰ ਵੀ ਉੱਤਰ ਜਾਣ ਦੋ ਮੁੰਡੇ ਨੂੰ।
ਇੰਨੀ ਕੁ ਸਾਡੀ ਬਣੀ ਵੀ ਤੀ ਬਾਈ।
ਹਾਂ।
ਜਾਣਾ ਸੀ ਰੌਂਗ ਸਾਈਡ ਆ।
ਜਾਣਾ ਰੌਂਗ ਸਾਈਡ, ਚਾਹੇ ਰਾਤ ਨੂੰ ਜਾਈਏ।
ਰੌਂਗ ਸਾਈਡ ਰੋਕ ਕੇ ਦਿਖਾ ਕੇ ਬਾਈ।
ਚਾਹੇ ਜਾਣਾ ਰਾਤ ਨੂੰ ਹੈ, ਚਾਹੇ ਰਾਤ ਨੂੰ ਜਾਈਏ।
ਰੌਂਗ ਸਾਈਡ ਤੇ
ਆ ਵਿੱਚੇ ਰੱਖ ਦੇ ਪੁੱਤ, ਜੇ ਵਿੱਚੇ ਰੱਖ ਜਾ।
ਐਂ ਕਰਦੇ ਆ।
ਚਲੋ ਹੁਣ ਐਂ ਕਰ ਲਓ।
ਹੁਣ ਤੁਰ ਕੇ ਰੌਂਗ ਸਾਈਡ। ਉਹ ਅਸਲ 'ਚ ਨਗਰ ਕੀਰਤਨ ਆ ਰਿਹਾ ਕਹਿੰਦੇ।
ਹਾਂਜੀ, ਹਾਂ, ਕੋਈ ਨਹੀਂ।
ਹਾਂ, ਉਹਦੇ ਕਰਕੇ ਰੁਕਿਆ। ਉਹ ਕਹਿੰਦਾ ਵੀ ਬਾਈ ਰਿਕੁਐਸਟ ਹੈ, ਕਹਿੰਦਾ।
ਸਿੱਧਰੇ ਪੱਧਰੇ ਤਾਂ ਗਏ ਨਹੀਂ ਨਾਲੇ।
ਬਿਲਕੁਲ, ਬਿਲਕੁਲ।
ਚਾਬੀ ਜੇਬ 'ਚ ਪਾ ਲਈ ਆਪਣੇ ਚੰਗੀ ਤਰ੍ਹਾਂ।
ਲੇਟ ਕਰਾਇਆ।
ਇਹਨੇ ਲੇਟ ਕਰਾਇਆ।
ਹਾਂ, ਇਹ ਰਸਤੇ ਖਰੀਦਦਾ ਫਿਰ।
ਚਲੋ।
ਸਾਲੇ ਕੁਛ ਨਹੀਂ ਲਾਉਣਾ, ਚਾਰ ਚਪੇੜੇ ਹੀ ਵੱਜਣੇ ਤੇਰੇ, ਖਾ ਲੈਂਦਾ ਤਾਂ ਗੱਡੀ ਲੈ ਜਾਂਦਾ ਖਿੱਚ ਕੇ। ਕਿਆ ਹੋਣ ਲੱਗਿਆ ਸਾਲਾ?
ਇੱਕ ਵਾਰੀ ਸਾਈਡ ਸਿੱਧੀ ਕਰ।
ਪਿਛਲੇ ਸਾਲ ਮਿੰਨਤਾਂ ਕਰਾਈਆਂ, ਦੇਖ ਲਾ।
ਹਾਂ।
ਪਾਉ ਨਾ ਲੰਬੇ ਕਹਿੰਦਾ ਅੰਦਰ।
ਫਿਰ ਤਾਂ ਕਿਆ ਹੋ ਗਿਆ, ਚਲੇ ਤਾਂ ਗਏ ਉਹਦੇ, ਫਿਰ ਵੀ ਕੁਛ ਨਹੀਂ ਹੁੰਦਾ ਹੈਗਾ ਡਰਾਈਵਰ ਬੰਦੇ ਦਾ।
ਵਾਹਿਗੁਰੂ। ਫਾਈਨਲੀ ਪਹੁੰਚ ਗਏ ਜੀ ਟਿਕਾਣੇ ਆਪਣੇ ਲੰਗਰ ਦੇ ਵਿੱਚ। ਤੇ ਐਤਕੀ ਤਾਂ ਲੰਗਰ ਸੇਵਾ ਪਿੰਡ ਮਾਹਲਾ ਰੋਪੜ। ਹਾਂ।
ਬਾਬਾ ਜੀ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।
ਚੱਲ ਰਿਹਾ ਕੰਮ। ਤੁਸੀਂ ਤਾਂ ਕੌਫੀ ਪੀਣ ਲੱਗੇ ਵੇ, ਚਾਹ ਹੈ?
ਬਾਈ, ਸਵੇਰ ਦੇ ਉੱਠੇ ਆ, ਲੱਤਾਂ ਨੇ ਬਾਈ, ਲੱਤਾਂ ਆਕੜ ਗਈਆਂ ਸਾਡੀਆਂ।
ਲੱਤਾਂ ਆਕੜ ਗਈਆਂ ਜਾ ਤੇਰੇ।
ਮੁੰਡਾ ਥੱਕ ਗਿਆ ਬਾਈ।
ਆਹੀ ਆ ਦੋ ਦਿਨ ਬਸ, ਲੁੱਟ ਲਓ ਜਿਹੜੀ ਸੇਵਾ ਲੁੱਟ ਹੁੰਦੀ ਆ। ਹੈਂ? ਚਾਹ ਪੀ ਕੇ ਕਾਇਮ ਹੋ ਜਾਂਦਾ, ਬਾਕੀ ਗੱਲ ਸਹੀ।
ਚਾਹ ਬਾਈ ਇਹ 8-9 ਵਾਰ ਪੀ ਲਈ।
ਘੰਟੇ ਘੰਟੇ ਬਾਅਦ ਚਾਹ ਆ
ਕਾਇਮ ਹੁੰਦੇ ਹੀ।
ਸਵੇਰ ਦੇ ਕਾਇਮ ਹੁੰਦੇ ਹੀ ਆ। ਇਹਦਾ ਆ ਮੇਰੀ ਗੱਲ ਸੁਣੋ, ਤੁਹਾਡੀ ਜ਼ਿੰਮੇਵਾਰੀ ਪਰ ਆਇਆ ਇਹ। ਹਾਂ, ਨਹੀਂ ਮੈਨੂੰ ਲਿਆਉਣਾ ਨਹੀਂ ਤਾਂ ਕਹਿੰਦਾ ਮੇਰੀ ਮਹਿਕ ਵੀਰ ਨਾਲ ਗੱਲ ਹੋਈ ਵੀ ਕਹਿੰਦਾ ਮੇਰੀ।
ਉਹ ਟਰਾਲੀ ਤੱਕ ਏਰੀਆ ਆਪਣਾ, ਉਹਦੇ ਗਾਹਾਂ ਨਹੀਂ ਜਾਣਾ।
ਆਏ ਤਾਂ ਇਹਨੂੰ ਮੈਂ ਸਮਝਾਤਾ ਵੀ ਜੇ ਉੱਧਰ ਤੇ ਚੁੰਨੀ ਵਾਲੀ ਸਾਈਡ ਤੇ ਆਉਂਦੇ ਆ, ਆਹ ਸਫੈਦੇ ਸਾਡੇ ਲੰਗਰ ਦੇ ਸਾਹਮਣੇ ਆ ਨਾ, ਹੋਰ ਕਿਤੇ ਨਹੀਂ ਹੈਗੇ, ਇੱਥੇ ਆ ਕੇ ਆਉਂਦੇ ਹੋ।
ਐ ਨਹੀਂ ਖੋਂਦੇ ਆ ਬਥੇਰੇ।
ਚੱਲ ਇਹਨੂੰ ਬਾਹਰ ਜਾਣ ਵੀ ਨਹੀਂ ਦੇਣਾ।
ਪੂਰੀ ਰਹੀ ਬਸ।
ਇੱਥੇ ਹੀ ਸੇਵਾ ਕਰੋ ਜੀ ਹੁਣ ਬਸ।
ਬਸ ਉੱਪਰ ਕਮਰਾ ਦਿਖਾ ਲੈਣਾ, ਸਭ ਕੁਝ ਉੱਥੇ।
ਹਾਂ, ਅੱਛਾ, ਸਾਡੇ ਕੰਬਲ ਕੁੰਬਲ ਤਾਂ ਗੱਡੀ 'ਚ ਰਹਿ ਗਏ।
ਕਿੱਥੇ ਤੱਕ ਨੇੜੇ ਹੀ ਹੈ।
ਗੱਡੀ ਆ ਨੇੜੇ ਖੜੀ ਆ, 200 ਮੀਟਰ ਆ ਬਸ।
ਬਸ ਫਿਰ ਲੈ ਆਇਓ।
ਦੋ ਹਾਂ, ਲਿਆਉਣੀ ਆਪਾਂ ਨੇ।
ਸਾਰੀ ਰਾਤ ਇਹ ਟਰੈਕਟਰ ਚੱਲੀ ਗਏ, ਸਾਰੀ ਰਾਤ ਕੱਲ।
ਸਾਰੀ ਰਾਤ।
ਅੱਜ ਵੀ ਉਹੀ ਕੋਣ ਹੈ
ਹਾਂ, ਕੱਲ ਨੂੰ ਵੀ ਆਈ ਕੁਛ ਹੋਈ ਜਾਣਾ।
ਸਵੇਰੇ 5 ਵਜੇ ਤੱਕ।
ਜਾਣੇ ਵਾਲੇ ਵੀ ਉੱਕਣੇ ਹੀ ਆ, ਆਉਣੇ ਵਾਲੇ ਵੀ ਉਦਾਂ ਹੀ ਆ।
ਉਹ ਵੀ ਨਾਕਾ ਬੰਦ ਕਰਿਆ ਪੁਲਿਸ ਨੇ ਤਾਂ ਹਟੇ ਫਿਰ।
ਹੁਣ ਵੀ ਨਾਕਾ ਲਾਇਆ ਵਾ, ਪਿੱਛੇ ਜਾਮ ਲੱਗਾ ਵਾ ਬਹੁਤ ਤਕੜਾ, ਉਹਦੇ ਕਰਕੇ ਸਾਨੂੰ ਨਹੀਂ ਆਉਣ ਦਿੱਤਾ ਉਹਨਾਂ ਨੇ।
ਉਹੀ ਚੱਕਰ ਹੈ।
ਕਹਿੰਦੇ ਬਾਈ ਜੀ ਉਹ ਇੰਨੀ ਪਬਲਿਕ ਰੁਕੀ ਵੀ ਆ, ਕਹਿੰਦਾ ਤੁਸੀਂ ਰੋਂਗ ਸਾਈਡ ਨੂੰ ਜਾਓਗੇ, ਕਹਿੰਦਾ ਫਿਰ ਸਾਨੂੰ ਅਗਲਾ ਸਾਡੇ ਕੱਪੜੇ ਪਾੜਨ ਆਉਂਦਾ ਵੀ ਉਹ ਗੱਡੀ ਕਿਵੇਂ ਲੰਘ ਗਈ।
ਉਹ ਤਾਂ ਹੈਗਾ ਜੀ, ਸ਼ਾਮ ਦਾ ਟਾਈਮ ਹੈ ਬਈ ਇਹਨਾਂ ਦਾ ਵੀ।
ਹਾਂ ਹਾਂ,
ਲੰਗਰ ਦੀ ਸੇਵਾ।
ਆਹੀ ਕੰਮ ਔਖਾ ਸਭ ਤੋਂ ਜ਼ਿਆਦਾ ਜੀ।
ਜ਼ਿਆਦਾ ਯਾਰ ਬਾਈ, ਛੋਟਾ ਹੈ, ਇੰਨਾ ਕੁ ਸਾਈਜ਼ ਆ।
ਪਿਆਜ਼ ਹੁਣ ਬੜਾ ਹੁੰਦਾ ਫੇਰ ਗੱਲ ਬਣਨੀ।
ਹੋਰ ਵੇ ਗੱਲ ਕੋਈ ਹੋਰ।
ਹਾਂ, ਫੇਰ ਗੱਲ
ਜਾਨੂ ਕੁਛ ਹੋਣ ਲੱਗਦਾ ਏ,
ਜਾਨੂੰ ਖਤਮ ਹੋ ਜਾਂਦਾ ਏ।
ਹਾਂ
ਨਹੀਂ ਜਾਨੂ ਕੁਛ ਹੋਣ ਲੱਗ ਜਾਨੂ ਉਂਗਲੀ ਲੱਗ ਜਾਂਦੀ ਜਾ ਕੇ।
ਹਾਂ,
ਫਰਕ ਨੂੰ ਹੈ ਬਾਈ ਇਹ।
ਇਹ ਮਸ਼ੀਨ ਚੋਂ ਨੂੰ ਨਿਕਲਣਾ ਨਹੀਂ ਤਾਂ ਨਾ ਇਹ
ਗਰਮ ਹੋ ਗਈ ਮੈਂ ਉਹ ਮਸ਼ੀਨ ਤਾਂ, ਹੋਰ ਤਾਂ ਹੀ ਖੜਾਈ ਵੀ ਉਹ
ਗਰਮ ਹੋ ਗਈ ਆ। ਟਰੈਕਟਰ ਤਾਂ ਆਪਣੀ ਖੜੇ ਔਰ ਸਾਰੇ ਹੁਣ ਹੈ।
ਆਪਣੇ ਉਹ ਆ।
ਮੌਜ ਕਹਿੰਦਾ ਕੱਲ ਨੂੰ ਇੱਥੇ ਲੰਗਰ ਲਾਉਣ ਨੂੰ ਜਗ੍ਹਾ ਵੀ ਚਾਹੀਦੀ, ਕਿਤੇ ਟਰੈਕਟਰ ਨਾਲ ਖੜੇ ਰਹਿ ਜਾਣਾ। ਪਹਿਲਾਂ ਨੂੰ ਕੱਢ ਕੇ ਵੀ ਲਾਉਣਾ ਪੈਣਾ ਟਿਕਾਣੇ। ਹਾਂਜੀ, ਸਤਿ ਸ੍ਰੀ ਅਕਾਲ ਬਾਈ ਜੀ,
ਇੱਧਰ ਬਾਈ ਵੀ ਆਏ ਹੋਏ ਆ। ਮੈਂ ਕਿਹਾ
ਸਤਿ ਸ਼੍ਰੀ ਅਕਾਲ।
ਕੀ ਹਾਲ ਹੈ ਜੀ?
ਬਾਈ ਦਾ ਪਿੰਡ ਬਨੂੜ ਹੈ।
ਠੀਕ ਠਾਕ ਵੀਰ, ਵਧੀਆ।
ਅੱਛਾ, ਠੀਕ ਹੈ, ਠੀਕ ਹੈ, ਠੀਕ ਹੈ।
ਹਾਂ, ਵੀਡੀਓ ਦੇਖ।
ਸਾਰੇ ਜਗਦੀਪ ਬੁਲਾਉਂਦਾ ਨੂੰ।
ਬਾਈ ਕਹਿੰਦੇ ਦੇਖ ਰਹੇ ਵੀ ਕਦ ਪਹੁੰਚਣ, ਆਪਣੀ ਵੇਟ ਕਰਦੇ ਨੇ।
ਹਾਂ, ਬਹੁਤ ਸੰਗਤ ਵੇਟ ਕਰ ਰਹੀ ਹੈ। ਹਾਂ
ਵਧੀਆ ਵੀਰ, ਬਹੁਤ ਵਧੀਆ ਜੀ। ਪਰਮਾਤਮਾ ਚੜ੍ਹਦੀ ਕਲਾ ਰੱਖੇ, ਬਹੁਤ ਵਧੀਆ।
ਹਾਂ
ਆਪਾਂ ਸਾਹਿਬਜ਼ਾਦਿਆਂ ਦੀ ਯਾਦ 'ਚ ਇਹ ਅੱਜ ਦਾ ਦਿਨ ਜੋ ਸ਼ਹੀਦੀ ਸਮਾਗਮ, ਆਪਾਂ ਇਹਨੂੰ ਮੁੱਖ ਰੱਖਦੇ ਹੋਏ ਆਪਾਂ ਨਤਮਸਤਕ ਹੋ ਰਹੇ ਹਾਂ।
ਹਾਂ ਹਾਂ
ਪਰਮਾਤਮਾ ਚੜ੍ਹਦੀ ਕਲਾ ਰੱਖੇ, ਗੁਰੂ ਦੇ ਲੰਗਰ ਚੱਲਦੇ ਰਹਿਣ, ਰੱਬ
ਹਾਂ, ਚਲੋ
ਵਧੀਆ ਬਾਈ, ਸੇਵਾ ਲਈ ਜਾਵੇ ਹੈ ਕਿ ਨਹੀਂ?
ਸੰਪਦਾ ਬਖਸ਼ੇ। ਹਾਂਜੀ, ਸੇਵਾ ਪਰਮਾਤਮਾ, ਬਾਕੀ ਪਰਮਾਤਮਾ ਸਾਰਿਆਂ ਵੱਲ ਵੀਰ ਮਿਹਰ ਭਰੇ ਹੱਥ ਰੱਖੇ,
ਹਾਂ, ਗੱਲ ਤਾਂ ਇੱਥੇ ਸਾਰੀ।
ਹਾਂਜੀ।
ਚਲੋ
ਚੱਲਦੇ ਰਹਿਣ ਵੀਰ।
ਹਾਂ, ਲੋ ਲੰਗਰ ਚੱਲਦੇ ਰਹਿਣ, ਪੰਜਾਬ ਹੱਸਦਾ ਵਸਦਾ ਰਹੇ ਸਾਡਾ।
ਹਾਂਜੀ ਹਾਂ।
ਹਾਂ, ਚੱਲ ਰਿਹਾ ਜੀ ਪ੍ਰੋਜੈਕਟ। ਜੁੜ ਗਿਆ ਜੀ ਕਰਨ ਤਾਂ ਆਪਣੀ ਸੇਵਾ ਦੇ ਵਿੱਚ, ਗਲਵਜ਼ ਪਾ ਲਏ। ਰਾਜੂ ਬਾਈ ਆਜੂ ਲੋਟ।
ਇਹਦਾ ਲੱਗ ਗਿਆ ਲਾਲ, ਖਿੱਚ ਕੇ ਰੱਖੀਂ ਇਹਨੂੰ।
ਮਾਰਨਾ, ਮਾੜਾ ਮੋਟਾ ਕੰਮ ਕਰਾਉਂਦਾ।
ਉਹ ਨਾ ਨਾ, ਪੂਰਾ ਕੰਮ ਕਰੂ ਤੇਰੇ ਬਰਾਬਰ।
ਰਾਤ ਰਾਤ ਲੈ ਜਾਣਾ ਲੁੱਟ ਕੇ ਇਹਨੇ।
ਚੱਲ ਰਿਹਾ ਜੀ ਵਾਹਿਗੁਰੂ ਦੀ ਕਿਰਪਾ ਨਾਲ ਕੰਮ।
ਉਹੀ ਉਹੀ ਲੈਣ ਗਏ ਤੇ। ਉਹੀ ਲੈਣ ਗਏ ਤੇ।